ਦੇਖੋ ਸਾਡਾ ਮਸਰ ਬਹੁਤ ਇੱਕ ਪਵਿੱਤਰ ਧਰਤੀ ਹੈ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਸ਼ਹਿਰ ਵਸਾਇਆ ਸ਼ਿਮਰਦਾਬ ਸਾਹਿਬ ਹਰਮਿੰਦਰ ਸਾਹਿਬ ਇੱਥੇ ਆਇਆ ਦੁਰਗਿਆਣਾ ਮੰਦਿਰ ਸ਼ਹੀਦਾਂ ਦੀ ਧਰਤੀ ਜਨੇਵਾਲਾ ਬਾਗ ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ ਕੁਝ ਅਸਮਾਜੀਤ ਪਰਤ ਜੋ ਜਿਹੜੇ ਕਿ ਚਿਕਨਾ ਚਲਾਉਂਦਾ ਕੰਮ ਕਰਦੇ ਨੇ ਕੋਈ ਹੋਮਸਟੇ ਲੈ ਕੇ ਕੋਈ ਦੋ ਚਾਰ ਛੇ ਕਮਰਿਆਂ ਨੂੰ ਹੋਮਸਟੇ ਬਣਾ ਕੇ ਉਹਦੇ ਵਿੱਚ ਚੱਕਰ ਚਲਾਉਂਦੇ ਨੇ ਇਸ ਬੰਦੇ ਵਿੱਚ ਸਾਡੇ ਐਸਐਚਓ ਫੀਡ ਜੀਨ ਮਿਸਟਰ ਨੀਰਜ ਕੁਮਾਰ ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਤੇ ਇੱਥੇ ਪੇਟੇਵਾਲ ਬਾਜ਼ਾਰ ਦੇ ਵਿੱਚ ਦੀਪ ਹੋਮਸਟੇ ਨਾ ਦਾ ਮੋਡਲ ਟਾਈਪ ਚੱਲਦਾ ਛੇ ਕਮਰੇ ਦਾ ਤੇ ਉੱਥੇ ਰੇਡ ਕੀਤਾ ਅੰਜਪਤ ਸਾਹਿਬ ਨੇ ਖੁਦ ਉੱਥੋਂ ਸਾਨੂੰ ਛੇ ਲੜਕੀਆਂ ਦੋ ਲੜਕੇ ਜਿਹੜੇ ਕਸਮਰ ਸੀ ਇਹਨਾਂ ਦੇ ਇਸ ਬਾਈਕ ਜਿਹੜਾ ਲੀਸ ਤੇ ਲਿਆ ਸੀ ਇਹ ਮੋਡਲ ਤੇ ਪਲੱਸ ਉਹਦਾ ਮੈਨੇਜਰਿਕ ਉਹਨੂੰ ਗ੍ਰਤਾ ਕੀਤਾ ਜੋ ਇਹਨਾਂ ਦੋਸ਼ੀਆਂ ਨੂੰ ਰੱਗੇ ਹੱਥੋਂ ਗ੍ਰਤਾ ਕੀਤਾ ਜਿੱਥੇ ਯੂਜ਼ਡ ਕੰਡਮ ਔਰ ਅਨਯੂਜ਼ਡ ਭਾਰੀ ਮਾਤਰਾ ਚ ਪੈਗ ਕੰਡਮਸ ਖਰੀਦ ਲਏ ਸਨ ਕੁਝ ਪੈਸੇ ਜਿਹੜੇ ਕਸਟਮਰ ਨੂੰ ਪੁਟਾ ਕੇ ਇਹਨਾਂ ਨੇ ਲੜਕੀਆਂ ਨੇ ਲਈ ਸੀਗੇ 25 ਲਈ ਸੀਗੇ ਉਹ ਤਕਰੀਬਨ 25000 ਦੇ ਕਰੀਬ ਹੈ ਸਰ ਅਗੇ ਲੜਕੀਆਂ ਇਹ ਕਿਹੜੇ ਕਿਹੜੇ ਸ਼ਹਿਰ ਦੀਆਂ ਨੇ ਦੇਖੋ ਲੜਕੀਆਂ ਅਸਾਮ ਤੋਂ ਨੇ ਲੁਧਿਆਣੇ ਤੋਂ ਸੜੇ ਮਕਬੂਲਪੁਰੇ ਤੋਂ ਉਤਰਾਖੰਡ ਤੋਂ ਕਿੰਨੇ ਤਰਨ ਬੋਨੇ ਸਰ ਜੀ ਨਮਸਕਾਰ ਜੀ ਕਿੰਨੇ ਦਿਨ ਤੋਂ ਕੰਮ ਕਰ ਰਿਹਾ ਸੀ ਜੀ ਪਿਛਲੇ 8 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿਛੇ ਵਿੱਚ ਬੰਦ ਵੀ ਹੋ ਗਿਆ ਸੀਗਾ ਜਿਹੜੂ ਲੀਜ਼ ਤੇ ਨਵੇਂ ਬੰਦੇ ਨੇ ਲੱਲੇ ਕੁਝ ਦਿਨ ਬੰਦ ਰਿਹਾ ਦੋ ਤਿੰਨ ਮਹੀਨੇ ਬੰਦ ਰਿਹਾ ਉਸ ਤੋਂ ਬਾਅਦ ਕਿ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ ਪਿੱਛਲੇ ਬਾਜ਼ਾਰ ਇੱਥੇ ਪਤਾ ਨਹੀਂ ਸੀ ਲੱਗ ਰਿਹਾ ਲੇਕਿਨ ਤੁਹਾਨੂੰ ਪਤਾ 50 ਪੁਲਿਸ ਅਗਰ ਕੋਈ ਕੰਮ ਕਰਨ ਤੇ ਆਜ ਵੀ ਤੇ ਅਸੀਂ ਮਗਰ ਚੜਗੇ ਸੀ ਇਹਨਾਂ ਦੇ ਤੇ ਉਹਨੂੰ ਪ੍ਰਾਪਤੀ ਹੋਈ ਸਾਨੂੰ ਸਰ ਕਿੰਨੀਆਂ ਟੋਟਲ ਲੜਕੀਆਂ ਤੇ ਲੱਗ ਕੇ ਸਨਗੇ 7 ਤੋਂ 7 ਸੱਤ ਲੜਕ ਦੋ ਲੜਕੇ ਜਿਹੜੇ ਕਸਟਮਰ ਸੀਗੇ ਇੱਕ ਮੈਨੇਜਰ ਹੈ ਪੰਜ ਮਿੰਟ ਟੋਟਲ ਇੱਕ ਜਣਾ ਆਨਰ ਸੀਗਾ ਤੇ ਪੰਜ ਇੱਕ ਹੋਰ ਸੀਗਾ ਪੰਜ ਬੰਦੇ ਕੋਲ ਕਿੰਨੀ ਸਾਲ ਤੋਂ ਕਰਦੇ ਨੇ ਲਗਭਗ ਲੱਟ ਕਿੰਨਾ ਦੀ ਲੜਕੀਆਂ ਸਾਰੀ ਵੇਚੇ ਦਾ ਕਰੀਬ 25 ਸਾਲ ਤੋਂ ਲੈ ਕੇ 32 33 ਸਾਲ ਤੱਕ ਲੱਟੀਆਂ ਤੇ ਸਭ ਕੁ ਹੋ ਰਿਹਾ ਹੋਂ ਤੋਂ ਕੋਈ ਬ੍ਰਾਹਮਣ ਦਾ ਹੈ ਇੱਕ ਫਰਦ ਨਹੀਂ ਰਸੂਖੀ ਚੱਲ ਰਹੀ ਹੈ ਬ੍ਰਾਹਮਣ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ ਅਨਯੂਥ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ ਨਹੀਂ ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਇਹਨਾਂ ਦਾ ਮੈਡੀਕਲ ਵੀ ਸੀ ਤਰ੍ਹਾਂ ਜਾ ਰਹੇ ਹਾਂ ਉਸ ਤੋਂ ਬਾਅਦ ਮੈਡੀਕਲ ਹੋਏਗਾ ਉਸ ਤੋਂ ਹੀ ਪਤਾ ਲ ਫਰਦਰ ਮਾਰ ਲਵਾਂਗੇ ਇਹਨਾਂ ਨੂੰ ਜਿਹੜੇ ਦੋਸ਼ੀ ਨੇ ਕਿੰਨੇ ਦਿਨ ਤੋਂ ਚੱਲ ਰਿਹਾ ਸਾਡਾ ਕੰਮ ਤੇ ਤਕਰੀਬ 4 ਤੋਂ 5 ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ ਪਿਛੇ ਬੰਦ ਵੀ ਰਿਹਾ 2-3 ਮਹੀਨੇ ਤੱਕ ਜਦੋਂ ਦਬੀ ਦਿੱਤੀ ਇਹਨੂੰ ਪਤਾ ਲੱਗਿਆ ਕਿ ਫਿਰ ਬੰਦ ਵੀ ਕਰਗੇ ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਿਆ ਕਦਰ ਸਟੇਟ ਕੋ ਕੁੜੀਆਂ ਤੇ ਆ ਕੇ ਕੰਮ ਕਰਦੇ ਸੀ ਇਹਨਾਂ ਦਾ ਲਿੰਕ ਕਿਸ ਨਾਲ ਹੋਇਆ ਸੀ ਕੁੜੀਆਂ ਨਾਲ ਦੇਖੋ ਕਿਤੇ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਈਆਂ ਇਹਨਾਂ ਦਾ ਫਿਰ ਲਿੰਕ ਉਸਤਾਦ ਨਾਲ ਬਣ ਗਿਆ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸੁਪਤਾਰ ਗੁਰਪ੍ਰੀਤ ਸਿੰਘ ਜੀ ਕੋਲ ਲੜਾਈਪੀਅਰ ਉਹਨਾਂ ਵੱਲੋਂ ਸਖਤ ਹਦਾਇਤ ਅਸੀਂ ਕੋਈ ਐਸਾ ਕੰਮ ਨਹੀਂ ਹੁੰਦਾ ਨਾਲ ਲੱਕਰ ਦੇ ਵਿੱਚ ਜਿਹੜਾ ਕਿ ਮਾਰਾ ਹੋਵੇ ਚਾਹੇ ਉਹ ਚਾਈਨਸ ਡੋਰ ਹੋਵੇ ਤੁਹਾਡੇ ਸਾਹਮਣੇ ਹੈ ਚਾਹੇ ਨਸ਼ਾ ਚਾਹੇ ਕੋਈ ਹੋਰ ਸਮਾਜਿਕ ਤੱਤ ਕੋਈ ਮਾੜਾ ਕੰਮ ਕਰਦੇ ਨੇ ਅਸੀਂ ਰੂਲ ਆਫ ਲਾ ਨੂੰ ਮੈਂਟੇਨ ਕਰਨਾ ਹੈ ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਕਰੇਗਾ ਸਰ ਕਿਹੜੀ ਸਟੇਟ ਤੋਂ ਹੁੰਦੇ ਤੁਸੀਂ ਉੱਤਰਾਖੰਡ ਦੀ ਅਸਾਮ ਤੋਂ ਨੇ ਲੁਧਿਆਣੇ ਤੋਂ ਲਟਕੀਆਂ ਸੀ ਤੇ ਤਰੰਤੰਤਵੀ ਹੈ ਮਕਦੂਰਪੁਰਾ ਲੋਕਲ ਉਥੋਂ ਹੀ ਸਰ ਲੋੜੀਂਦੇ ਤੇ ਆ ਆ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਹੈ ਚੈਨਲ ਵਾਸਤੇ ਕੀ ਕੋ ਨੇ ਤੇ ਅਸੀਂ ਬੰਦੇ ਬਣਾਵਾਂ ਅਸੀਂ ਲੋਡੀ ਦੇ ਤਹਿਤ ਜਿਹੜੀ ਚਾਈਨਸ ਸਟਿੰਗ ਹੈ ਇਹਦੇ ਨਾਲ ਨਹੀਂ ਗੁੱਡੀ ਉਡਣ ਦਵਾਵਾਂਗੇ ਇੰਡੀਆ ਜਿਹੜੀ ਮਾਜਾ ਉਹਦੇ ਨਾਲ ਗੁੱਡੀ ਢਾਓ ਵੈਲਕਮ ਜੀ ਸੜਕੇ ਅਸੀਂ ਵੀ ਨਾਲ ਉਡਾਵਾਂਗੇ ਲੇਕਿਨ ਜਿਹੜੀ ਇਹ ਚਾਈਨਸ ਸਟਿੰਗ ਹੈ ਤਾਂ ਵਰਤੋਂ ਦਾ ਸਮਾਨ ਨਹੀਂ ਕਰ ਸਕਦੇ ਸਰ ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ ਜੇਕਰ ਕੋਈ ਉਡੋਣਾ ਪਰਿਆ ਗਿਆ ਦੋਰੀ ਕਰ ਤਾ ਕਾਨੂੰਨ ਮੁਤਾਬਕ